ਮਟਰ ਪਨੀਰ ਤਾਂ ਤੁਸੀਂ ਆਪਣੇ ਤਰੀਕੇ ਨਾਲ ਹਰ ਵਾਰ ਬਣਾਉਂਦੇ ਹੋਵੋਗੇ, ਬਟ ਮੈਂ ਅੱਜ ਆਪਣਾ ਇੱਕ ਤਰੀਕਾ ਸ਼ੇਅਰ ਕਰਨ ਜਾ ਰਹੀ ਹਾਂ। ਜੇ ਤੁਹਾਡੇ ਘਰ ਗੈਸਟ ਵੀ ਆਏ ਹੋਣਗੇ ਨਾ, ਉਹ ਵੀ ਇੰਪ੍ਰੈਸ ਹੋ ਕੇ ਜਾਣਗੇ। ਤੇ ਅੱਜ ਅਸੀਂ ਬਣਾ ਰਹੇ ਹਾਂ ਸ਼ਾਹੀ ਮਟਰ ਪਨੀਰ ਦੀ ਸਬਜ਼ੀ, ਜੋ ਕਿ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ ਤੇ ਇੱਕ ਰਿਚ ਫਲੇਵਰ ਦਿੰਦੀ ਹੈ। ਤੋ ਇਸ ਨੂੰ ਬਣਾਉਣਾ ਵੀ ਬਹੁਤ ਜ਼ਿਆਦਾ ਈਜ਼ੀ ਹੈ। ਸਭ ਤੋਂ ਪਹਿਲਾਂ ਅਸੀਂ ਪਿਆਜ਼ ਲੈ ਲਏ ਨੇ, ਹਰੀਆਂ ਮਿਰਚਾਂ ਲੈ ਲਈਆਂ ਨੇ ਤੇ ਦੋ ਟਮਾਟਰ ਲੈ ਲਏ ਨੇ। ਗ੍ਰੀਨ ਅਨੀਅਨ ਵੀ ਯੂਜ਼ ਕੀਤੇ ਨੇ ਮੈਂ ਇੱਥੇ, ਜਿਸ ਨੂੰ ਪੰਜਾਬੀ ਵਿੱਚ ਭੂਕਾਂ ਬੋਲਦੇ ਨੇ। ਉਹ ਵੀ ਮੈਂ ਮਤਲਬ ਮੋਟੇ-ਮੋਟੇ ਸਾਈਜ਼ ਦੇ ਵਿੱਚ ਸਾਰੀਆਂ ਚੀਜ਼ਾਂ ਅਸੀਂ ਕੱਟ ਕਰ ਲੈਣੀਆਂ ਨੇ। ਤੇ ਇੱਕ ਮੁੱਠੀ ਜਿਹੜਾ ਲਸਣ ਆ, ਉਹ ਛਿੱਲ ਕੇ ਰੱਖ ਲੈਣਾ ਹੈ। ਤੇ ਉਸ ਤੋਂ ਬਾਅਦ ਅਸੀਂ ਪੈਨ ਦੇ ਵਿੱਚ ਹਲਕਾ ਜਿਹਾ ਤੇਲ ਗਰਮ ਕਰਾਂਗੇ ਤੇ ਇਹਦੇ ਵਿੱਚ ਪਿਆਜ਼, ਟਮਾਟਰ ਸਭ ਕੁਝ ਐਡ ਕਰ ਦੇਵਾਂਗੇ ਇਹਦੇ ਵਿੱਚ। ਤੇ ਨਾਲ ਹੀ ਅਸੀਂ ਲਸਣ ਐਡ ਕਰ ਦੇਵਾਂਗੇ। ਅੱਛੇ ਤਰੀਕੇ ਨਾਲ ਭੁੰਨ ਲਵਾਂਗੇ ਇਸ ਨੂੰ ਸੌਫਟ ਹੋਣ ਤੱਕ। ਜਿਹੜੇ ਲੋਕ ਡਾਈਟਿੰਗ ਤੇ ਹੈਗੇ ਆ ਤੇ ਉਹਨਾਂ ਲਈ ਤੁਸੀਂ ਪਾਣੀ ਇਹਦੇ ਵਿੱਚ ਐਡ ਕਰਕੇ, ਜਿਹੜਾ ਅਸੀਂ ਤੇਲ ਐਡ ਕੀਤਾ, ਇਹਦੇ ਵਿੱਚ ਪਾਣੀ 'ਚ ਉਬਾਲ ਕੇ ਹਲਕਾ ਜਿਹਾ ਜਦੋਂ ਸੌਫਟ ਹੋ ਜਾਵੇ ਤਾਂ ਤੁਸੀਂ ਇਸ ਨੂੰ ਗ੍ਰਾਈਂਡਰ ਜਾਰ ਦੇ ਵਿੱਚ ਐਡ ਕਰਕੇ ਅੱਛੇ ਤਰੀਕੇ ਨਾਲ ਪੇਸਟ ਬਣਾ ਕੇ ਰੈਡੀ ਕਰ ਲਵੋ। ਹੁਣ ਤੁਸੀਂ ਦੇਖੋ ਕਿ ਤੇਲ ਦੇ ਵਿੱਚ ਅੱਛੇ ਤਰੀਕੇ ਨਾਲ ਭੁੱਜ ਕੇ ਥੋੜ੍ਹਾ ਚਿਰ ਠੰਡੇ ਹੋਣ ਤੋਂ ਬਾਅਦ ਅਸੀਂ ਗ੍ਰਾਈਂਡਰ ਜਾਰ ਦੇ ਵਿੱਚ ਐਡ ਕਰਕੇ ਇੱਕ ਫਾਈਨ ਪੇਸਟ ਬਣਾ ਕੇ ਰੈਡੀ ਕਰ ਲਵਾਂਗੇ। ਜਦੋਂ ਫਾਈਨ ਪੇਸਟ ਬਣਾ ਕੇ ਰੈਡੀ ਕਰ ਲਵੋ ਤੇ ਉਸ ਤੋਂ ਬਾਅਦ ਇਸ ਦੇ ਵਿੱਚ ਗਰਮ ਤੇਲ ਦੇ ਵਿੱਚ ਐਡ ਕਰਾਂਗੇ ਇੱਕ ਤੇਜ਼ ਪੱਤਾ, ਦੋ ਹਰੀਆਂ ਇਲਾਚੀਆਂ, ਜਿਸ ਨੂੰ ਹਲਕਾ ਜਿਹਾ ਦਰਦਰਾ ਤੋੜ ਲਵਾਂਗੇ, ਤੇ ਪੰਜ ਲੌਂਗ। ਤੁਸੀਂ ਤਿੰਨ ਚਾਰ ਲੌਂਗ ਵੀ ਐਡ ਕਰ ਸਕਦੇ ਹੋ। ਉਸ ਤੋਂ ਬਾਅਦ ਜੋ ਫਾਈਨ ਪੇਸਟ ਬਣਾ ਕੇ ਰੱਖੀ ਸੀ, ਉਹ ਐਡ ਕਰਕੇ ਅੱਛੇ ਤਰੀਕੇ ਦੇ ਨਾਲ ਮਿਕਸ ਕਰ ਲਵਾਂਗੇ। ਜਾਰ ਦੇ ਵਿੱਚ ਜੋ ਵੀ ਮਸਾਲਾ ਲੱਗਾ ਹੈ, ਉਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਅੱਛੇ ਤਰੀਕੇ ਦੇ ਨਾਲ ਇਹਦੇ ਵਿੱਚ ਕੜਾਹੀ 'ਚ ਪਾ ਲੈਣਾ ਹੈ। 2 ਮਿੰਟ ਮਸਾਲਾ ਅੱਛੇ ਤਰੀਕੇ ਨਾਲ ਭੁੰਨਣ ਤੋਂ ਬਾਅਦ, ਤਾਂ ਜਿਹਦੇ ਵਿੱਚ ਜਿਹੜਾ ਕੱਚਾਪਨ ਉਹ ਖਤਮ ਹੋ ਜਾਵੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸਪਾਈਸਸ ਐਡ ਕਰ ਦਾਂਗੇ, ਟੇਸਟ ਅਨੁਸਾਰ ਨਮਕ। ਨਮਕ ਜੇ ਤੁਸੀਂ ਪਹਿਲਾਂ ਪਾਣਾ ਚਾਹੋ ਤੇ ਨਮਕ ਤੁਸੀਂ ਪਹਿਲਾਂ ਵੀ ਐਡ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਨਮਕ ਪਾਉਣ ਤੋਂ ਬਾਅਦ ਅਸੀਂ ਐਡ ਕਰਾਂਗੇ 1 ਚਮਚ ਦੇਗੀ ਮਿਰਚ ਪਾਊਡਰ। ਇਹਦੇ ਨਾਲ ਜਿਹੜਾ ਕਲਰ ਆ ਬਹੁਤ ਹੀ ਵਧੀਆ ਆਏਗਾ ਸਬਜ਼ੀ ਦਾ। ਉਸ ਤੋਂ ਬਾਅਦ ਅਸੀਂ ਐਡ ਕਰਾਂਗੇ ਇਹਦੇ ਵਿੱਚ 1 ਚਮਚਾ ਹਲਦੀ ਪਾਊਡਰ ਤੇ ਉਸ ਤੋਂ ਬਾਅਦ ਅਸੀਂ ਐਡ ਕਰ ਦਾਂਗੇ ਹਾਫ ਚਮਚ ਗਰਮ ਮਸਾਲਾ। ਤੁਸੀਂ ਚਾਹੋ ਤੇ ਇਹਦੇ ਵਿੱਚ ਮਟਰ ਪਨੀਰ ਮਸਾਲਾ ਵੀ ਮਿਲਦਾ ਹੈ, ਉਹ ਵੀ ਤੁਸੀਂ ਐਡ ਕਰ ਸਕਦੇ ਹੋ। ਤੇ ਹਾਫ ਚਮਚ ਮੈਂ ਐਡ ਕੀਤਾ ਇਹਦੇ ਵਿੱਚ ਲਾਲ ਮਿਰਚ ਪਾਊਡਰ। ਸਾਰੇ ਮਸਾਲਿਆਂ ਨੂੰ ਤੜਕੇ ਦੇ ਵਿੱਚ ਬਹੁਤ ਹੀ ਵਧੀਆ ਮਿਕਸ ਕਰ ਲਵਾਂਗੇ ਤੇ ਉਸ ਤੋਂ ਬਾਅਦ ਜਿੰਨਾ ਚਿਰ ਇਹਦੇ ਵਿੱਚੋਂ ਤੇਲ ਨਾ ਛੱਡਣਾ ਸ਼ੁਰੂ ਕਰ ਦੇਵੇ ਮਸਾਲਾ, ਓਨਾ ਚਿਰ ਤੱਕ ਅਸੀਂ ਮਸਾਲੇ ਨੂੰ ਬਹੁਤ ਹੀ ਵਧੀਆ ਭੁੰਨਣਾ ਹੈ।
ਮਸਾਲਾ ਬਹੁਤ ਹੀ ਵਧੀਆ ਭੁੱਜ ਕੇ ਰੈਡੀ ਹੋ ਚੁੱਕਾ ਹੈ। ਤੁਸੀਂ ਦੇਖੋ, ਮਸਾਲੇ ਨੇ ਜਿਹੜਾ ਤੇਲ ਆ ਉਹ ਛੱਡ ਦਿੱਤਾ ਹੈ ਤੇ ਤੁਸੀਂ ਇਹਦੀ ਕਲਰ ਜਿਹੜਾ ਹੈ ਉਹ ਦੇਖੋ ਕਿੰਨਾ ਵਧੀਆ ਆਇਆ ਮਸਾਲੇ ਦਾ। ਤੇ ਹੁਣ ਅਸੀਂ ਐਡ ਕਰ ਦਾਂਗੇ ਇਹਦੇ ਵਿੱਚ ਮਟਰ। ਮਟਰਾਂ ਨੂੰ ਕੱਢ ਕੇ ਅੱਛੇ ਤਰੀਕੇ ਨਾਲ ਧੋ ਲਿਆ, ਉਸ ਤੋਂ ਬਾਅਦ ਅਸੀਂ ਐਡ ਕਰ ਦੇਵਾਂਗੇ। ਤੇ ਜਦੋਂ ਅਸੀਂ ਮਟਰ ਐਡ ਕਰਦੇ ਹਾਂ ਨਾ, ਮਸਾਲੇ ਦੇ ਵਿੱਚ ਭੁੰਨਣੇ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਜੋ ਇਹਦੇ ਵਿੱਚ ਫਲੇਵਰ ਹੈ ਨਾ ਬਹੁਤ ਹੀ ਵਧੀਆ ਆਵੇ। 1 ਤੋਂ 1.5 ਮਿੰਟ ਇਸੇ ਤਰ੍ਹਾਂ ਮੈਂ ਮਟਰਾਂ ਨੂੰ ਜਿਹੜਾ ਹੈ ਭੁੰਨਿਆ ਹੈ ਤੇ ਬਿਲਕੁਲ ਲੋ ਸਿਮ ਗੈਸ ਤੇ ਜਿਹੜਾ ਹੈ ਉੱਥੇ ਅਸੀਂ ਭੁੰਨਾਂਗੇ, ਤਾਂ ਜੋ ਨਾ ਜ਼ਿਆਦਾ ਤੇਜ਼ ਗੈਸ ਕਰਾਂਗੇ, ਨਹੀਂ ਤੇ ਮਟਰ ਜਿਹੜੇ ਆ ਬਿਲਕੁਲ ਪੱਕ ਜਾਣਗੇ। ਇਸ ਕਰਕੇ ਮਟਰਾਂ ਨੂੰ ਸਿਮ ਗੈਸ ਦੇ ਉੱਤੇ ਮਸਾਲੇ ਦੇ ਵਿੱਚ ਬਹੁਤ ਹੀ ਵਧੀਆ 1 ਮਿੰਟ ਭੁੰਨ ਲਵਾਂਗੇ। ਉਸ ਤੋਂ ਬਾਅਦ ਅਸੀਂ ਐਡ ਕਰ ਦਾਂਗੇ ਇਹਦੇ ਵਿੱਚ ਲੋੜ ਅਨੁਸਾਰ ਪਾਣੀ। ਤੇ ਇਹਦੇ ਵਿੱਚ ਮੈਂ 1.5 ਛੋਟੇ ਕੱਪ ਜਿਹੜੇ ਆ ਉਹ ਪਾਣੀ ਐਡ ਕੀਤਾ ਹੈ। ਮਿਕਸ ਕਰ ਲਵਾਂਗੇ। ਉਸ ਤੋਂ ਬਾਅਦ ਇਸ ਨੂੰ ਢੱਕ ਕੇ ਮਟਰ ਸੌਫਟ ਹੋਣ ਤੱਕ ਅਸੀਂ ਇਸ ਨੂੰ ਕੁੱਕ ਕਰ ਲਵਾਂਗੇ ਅੱਛੇ ਤਰੀਕੇ ਨਾਲ। ਇੱਥੇ ਮੈਂ ਥੋੜ੍ਹਾ ਪਾਣੀ ਘੱਟ ਇਸਤੇਮਾਲ ਕੀਤਾ ਹੈ। ਜੇ ਤੁਸੀਂ ਪਾਣੀ ਐਡ ਹੋਰ ਕਰਨਾ ਚਾਹੋ ਤੇ ਥੋੜ੍ਹਾ ਪਾਣੀ ਹੋਰ ਵਧਾ ਸਕਦੇ ਹੋ। ਤੇ ਤੁਸੀਂ ਦੇਖੋ, ਜਿਹੜੇ ਮਟਰ ਆ ਬਹੁਤ ਹੀ ਵਧੀਆ ਸੌਫਟ ਹੋ ਕੇ ਰੈਡੀ ਹੈ। ਤੇ ਹੁਣ ਮੈਂ ਤੁਹਾਨੂੰ ਇੱਕ ਮਟਰ ਜਿਹੜਾ ਇਹ ਕੱਢ ਕੇ ਦਿਖਾਵਾਂਗੀ। ਤੇ ਜਿਹੜੀ ਗ੍ਰੇਵੀ ਆ ਉਹ ਵੀ ਬਹੁਤ ਜ਼ਿਆਦਾ ਸ਼ਾਨਦਾਰ ਬਣ ਕੇ ਰੈਡੀ ਹੋਈ ਹੈ। ਤੇ ਅਸੀਂ ਇਸ ਨੂੰ ਬਿਲਕੁਲ ਵਿਦਆਊਟ ਕਰੀਮ ਤੇ ਵਿਦਆਊਟ ਕਰਡ ਬਣਾ ਕੇ ਅਸੀਂ ਰੈਡੀ ਕੀਤਾ ਇਸ ਗ੍ਰੇਵੀ ਨੂੰ। ਤੇ ਬਹੁਤ ਹੀ ਸ਼ਾਨਦਾਰ ਇਹਦੇ ਵਿੱਚ ਪਨੀਰ ਐਡ ਕਰਕੇ ਤੁਹਾਡੀ ਸ਼ਾਹੀ ਮਟਰ ਪਨੀਰ ਦੀ ਸਬਜ਼ੀ ਬਿਲਕੁਲ ਤਿਆਰ ਹੈ। ਹੁਣ ਲਾਸਟ ਵਿੱਚ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਤੇ 1 ਚਮਚਾ ਮਲਾਈ ਦਾ ਐਡ ਕਰਕੇ ਅੱਛੇ ਤਰੀਕੇ ਨਾਲ ਮਿਕਸ ਕਰ ਲਵਾਂਗੇ। ਤੇ ਤੁਹਾਡੀ ਸ਼ਾਨਦਾਰ ਸ਼ਾਹੀ ਮਟਰ ਪਨੀਰ ਦੀ ਸਬਜ਼ੀ ਘਰੇ ਬਣ ਕੇ ਤਿਆਰ ਹੈ, ਬਿਲਕੁਲ ਢਾਬਾ ਸਟਾਈਲ। ਸੋ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਤੇ ਇਸ ਨੂੰ ਗਰਮਾ ਗਰਮ ਸਰਵ ਕਰੋ। ਰੋਟੀ, ਚਪਾਤੀ, ਚਾਵਲ ਤਿੰਨੋਂ ਚੀਜ਼ਾਂ ਦੇ ਨਾਲ ਬਹੁਤ ਹੀ ਅੱਛੀ ਲੱਗਦੀ ਹੈ। ਜੇ ਵੀਡੀਓ ਪਸੰਦ ਆਈ ਤੇ ਲਾਈਕ, ਸ਼ੇਅਰ ਐਂਡ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਜੇ ਚੈਨਲ ਤੇ ਨਿਊ ਤੇ ਫਟਾਫਟ ਜਾ ਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ ਜੀ।